ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਨਸ਼ੇ ਨੂੰ ਠੱਲ੍ਹ ਪਾਉਣ ਦੇ ਲਈ ਜੰਗੀ ਪੱਧਰ ਤੇ ਮੁਹਿੰਮ ਛੇੜੀ ਗਈ ਹੈ, ਜਿਸ ਦੇ ਤਹਿਤ ਦੋ ਨੌਜਵਾਨਾਂ ਨੂੰ ਡੇਰਾ ਬਾਬਾ ਨਾਨਕ ਪੁਲਿਸ ਦੇ ਵੱਲੋਂ ਪੰਦਰਾਂ ਗ੍ਰਾਮ ਹੈਰੋਇਨ ਅਤੇ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ ਗਿਆ।
ਐਸਆਈ ਕੈਲਾਸ਼ ਚੰਦਰ ਦੇ ਸਾਥੀ ਕਰਮਚਾਰੀਆਂ ਸਮੇਤ ਝੰਗੀ ਮੋੜ ਤੇ ਗਸ਼ਤ ਕਰ ਰਹੇ ਸੀਗੇ ਕਿ ਇੱਕ ਮੋਟਰਸਾਈਕਲ ਸਪਲੈਂਡਰ, ਜਿਸ ਤੇ ਦੋ ਨੌਜਵਾਨ ਉੱਤੇ ਸਵਾਰ ਸੀਗੇ, ਜਿਨ੍ਹਾਂ ਨੂੰ ਖਿਲਾਰ ਕੇ ਨਾਮ ਨਾਮ ਪਤਾ ਪੁੱਛਿਆ। ਇੱਕ ਦਾ ਨਾਮ ਸਿਕੰਦਰ ਸਿੰਘ son of Harbhajan Singh, ਵਾਸੀ ਕੋਟ ਦਲਪਤ ਰਾਏ। ਦੂਸਰੇ ਦਾ ਨਾਮ ਰਮਨਦੀਪ ਸਿੰਘ son of Satnam Singh, ਵਾਸੀ ਖਲੀਲਪੁਰ। ਸਿਕੰਦਰ ਸਿੰਘ ਪਾਸੋਂ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਰਮਨਦੀਪ ਪਾਸੋਂ ਪੰਜ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਅਤੇ ਇਹਨਾਂ ਕੋਲ ਸੱਤ ਸੌ ਰੁਪਈਆ ਡਰੱਗ ਮਨੀ ਬਰਾਮਦ ਹੋਈ। ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਇੱਕ ਸੌ ਸੱਠ ਮਿਤੀ ਅਹ, ਜੁਰਮ ਹੈਗਾ ਜੇ ਇੱਕੀ ਸਤਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਕਰ ਲਿਆ।
ਅਗਲੇਰੀ ਕਾਰਵਾਈ ਹੁਣ ਕੀ ਕੀਤੀ ਜਾ ਰਹੀ ਹੈ?
ਅਸੀਂ ਸਰ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ, ਇਹਨਾਂ ਦਾ ਰਿਮਾਂਡ ਲੈ ਕੇ ਤੇ ਹੋਰ ਵੀ ਗੱਲਬਾਤ ਹੋਈ।